Hello students, welcome back to my channel. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਦੀ ਵੀਡੀਓ ਆ B A fourth sem History ਦੇ ਸਟੂਡੈਂਟਸ ਦੇ ਲਈ। ਯੂਨਿਟ ਵਨ ਕਰ ਰਹੇ ਸੀ। ਇਸ ਤੋਂ ਪਹਿਲਾਂ ਅਸੀਂ ਦੋ ਕੁਐਸਚਨ, ਦੋ ਲੌਂਗ ਕੁਐਸਚਨ ਕਰ ਚੁੱਕੇ ਹਾਂ, Life and Teachings of Guru Nanak Dev and contribution of Guru Angad Dev. ਤੇ ਅੱਜ ਅਸੀਂ ਕਰਨਾ ਹੈ contribution of Guru Amar Das for the development of Sikhism. ਠੀਕ ਹੈ, ਗੁਰੂ ਅਮਰਦਾਸ ਜੀ ਦਾ ਕੰਟਰੀਬਿਊਸ਼ਨ ਕਰਨਾ ਆ। ਗੁਰੂ ਅਮਰਦਾਸ ਜੀ ਦਾ ਕੀ ਜਿਹੜਾ ਆ ਸਿੱਖ ਧਰਮ ਦੇ ਵਿਕਾਸ ਦੇ ਵਿੱਚ ਕੀ ਯੋਗਦਾਨ ਰਿਹਾ ਉਹਨਾਂ ਦਾ। ਠੀਕ ਹੈ, ਸੋ ਇਹਦੇ ਵਿੱਚ ਤੁਹਾਨੂੰ ਪੁੱਛਿਆ ਜਾਊਗਾ ਕਿ ਕੁਐਸਚਨ ਜਿਹੜਾ ਆ ਕਿ ਗੁਰੂ ਅਮਰਦਾਸ ਜੀ ਦਾ ਸਿੱਖ ਧਰਮ ਦੇ ਵਿਕਾਸ ਦੇ ਵਿੱਚ ਕੀ ਯੋਗਦਾਨ ਰਿਹਾ। ਠੀਕ ਹੈ, ਸੋ ਇੰਟਰੋਡਕਸ਼ਨ ਦੇ ਵਿੱਚ ਅਸੀਂ ਗੁਰੂ ਅਮਰਦਾਸ ਜੀ ਦੀ ਲਾਈਫ ਜਿਹੜੀ ਹੈ ਮੈਂਸ਼ਨ ਕਰਾਂਗੇ। ਸੋ ਸਭ ਤੋਂ ਪਹਿਲਾਂ ਗੁਰੂ ਅਮਰਦਾਸ ਜੀ ਦੇ ਬਾਰੇ ਪੜ੍ਹਦੇ ਹਾਂ। ਠੀਕ ਹੈ, ਸੋ ਗੁਰੂ ਅਮਰਦਾਸ ਜੀ ਜਿਹੜੇ ਸੀਗੇ ਥਰਡ ਗੁਰੂ ਸੀਗੇ ਸਿੱਖਾਂ ਦੇ। ਠੀਕ ਹੈ, ਸਿੱਖਾਂ ਦੇ ਤੀਸਰੇ ਗੁਰੂ ਆ। ਤੇ ਸਭ ਤੋਂ ਪਹਿਲਾਂ ਬਰਥ ਐਂਡ ਪੇਰੈਂਟਸ ਕਰਦੇ ਆ। ਬਰਥ ਜਿਹੜਾ ਉਹਨਾਂ ਦਾ, ਗੁਰੂ ਅਮਰਦਾਸ ਜੀ ਦਾ ਜਿਹੜਾ ਬਰਥ ਆ, ਜਨਮ ਜਿਹੜਾ ਆ, ਉਹ ਚੌਦਾਂ ਸੌ ਉਨਾਸੀ, ਅ ਚੌਦਾਂ ਸੌ ਉਨਾਸੀ ਈਸਵੀ। ਠੀਕ ਹੈ, ਚੌਦਾਂ ਸੌ ਉਨਾਸੀ, ਚੌਦਾਂ ਸੌ ਉਨਾਸੀ ਈਸਵੀ ਦੇ ਵਿੱਚ ਜਿਹੜਾ ਆ ਪਿੰਡ ਵਾਸਰਕੇ, ਔਰ ਜਿਹੜਾ ਦਾ ਡਿਸਟ੍ਰਿਕਟ ਆ ਉਹ ਅੰਮ੍ਰਿਤਸਰ ਆ। ਠੀਕ ਹੈ, ਵਿਲੇਜ ਜਿਹੜਾ ਆ ਉਹ ਵਾਸਰਕੇ ਆ ਔਰ ਜਿਹੜਾ ਡਿਸਟ੍ਰਿਕਟ ਆ ਅੰਮ੍ਰਿਤਸਰ ਦੇ ਵਿੱਚ ਹੁੰਦਾ ਆ। ਫਾਦਰ ਦਾ ਜਿਹੜਾ ਨਾਮ ਆ, ਇਹਨਾਂ ਦੇ ਪਿਤਾ ਜੀ ਦਾ ਨਾਮ ਜਿਹੜਾ ਸੀਗਾ ਤੇਜਭਾਨ ਸੀ। ਮਦਰ ਦੇ ਬਾਰੇ ਜਿਹੜਾ ਆ ਅਲੱਗ-ਅਲੱਗ ਜਿਹੜੇ ਆ ਹਿਸਟੋਰੀਅਨਸ ਆ, ਉਹਨਾਂ ਦੇ ਅਲੱਗ-ਅਲੱਗ ਆਪਣੇ ਜਿਹੜੇ ਆ ਆਪਣੀਆਂ ਬੁੱਕਸ ਦੇ ਵਿੱਚ ਉਹਨਾਂ ਨੇ ਅਲੱਗ-ਅਲੱਗ ਨਾਮ ਦਿੱਤੇ ਹੋਏ ਆ। ਜਿਵੇਂ ਕਈਆਂ ਨੇ ਲక్ష్ਮੀ, ਭੂਪ ਕੌਰ, ਰੂਪ ਕੌਰ, ਬਖਤ ਕੌਰ, ਇੱਦਾਂ ਦੇ ਨਾਮ ਜਿਹੜੇ ਮਿਲਦੇ ਆ, ਲੇਕਿਨ ਕੋਈ ਵੀ ਨਾਂ ਜਿਹੜਾ ਪੂਰੀ ਤਰ੍ਹਾਂ ਵੈਰੀਫਾਈ ਨਹੀਂ ਹੁੰਦਾ ਹੈਗਾ। ਆਕੂਪੇਸ਼ਨ ਦੀ ਗੱਲ ਕਰੀਏ, ਕੰਮ ਧੰਦੇ ਦੀ ਗੱਲ ਕਰੀਏ, ਤੇ ਗੁਰੂ ਅਮਰਦਾਸ ਜੀ ਜਿਹੜੇ ਸੀਗੇ ਆਪਣੇ ਫਾਦਰ ਦੇ ਨਾਲ ਜਿਹੜੇ ਸੀਗੇ ਵਪਾਰ ਤੇ ਖੇਤੀ ਦੋਨੋਂ ਕੰਮ ਕਰਦੇ ਸੀਗੇ। ਠੀਕ ਹੈ, ਵਪਾਰ ਤੇ ਖੇਤੀ, ਟ੍ਰੇਡ ਐਂਡ ਐਗਰੀਕਲਚਰ ਦਾ ਜਿਹੜਾ ਕੰਮ ਸੀਗਾ ਉਹ ਕਰਦੇ ਸੀਗੇ। ਔਰ ਉਹਨਾਂ ਦੀ ਜਿਹੜੀ ਆ ਘਰ ਦੇ ਹਾਲਾਤ ਬਹੁਤ ਹੀ ਜ਼ਿਆਦਾ ਜਿਹੜੇ ਸੀਗੇ ਮਾੜੇ ਨਹੀਂ ਸੀ, ਠੀਕ ਸੀਗੇ। ਉਸ ਤੋਂ ਬਾਅਦ ਮੈਰਿਜ ਐਂਡ ਚਾਈਲਡ, ਵਿਆਹ ਤੇ ਸੰਤਾਨ। ਠੀਕ ਹੈ, ਜਦੋਂ ਗੁਰੂ ਅਮਰਦਾਸ ਜੀ ਤੇਈ ਸਾਲ ਦੇ ਹੋਏ ਸੀ, ਤੇਈ ਇਅਰਸ ਦੇ ਹੋਏ ਸੀਗੇ, ਤਾਂ ਉਹਨਾਂ ਦਾ ਜਿਹੜਾ ਵਿਆਹ ਕਰ ਦਿੱਤਾ ਗਿਆ ਸੀਗਾ। ਉਹਨਾਂ ਦੀ ਵਾਈਫ ਦਾ ਨਾਮ ਜਿਹੜਾ ਸੀਗਾ ਮਨਸਾ ਦੇਵੀ ਸੀ ਔਰ ਉਹਨਾਂ ਦੇ ਘਰ ਜਿਹੜੇ ਸੀਗੇ ਦੋ ਪੁੱਤਰ ਤੇ ਦੋ ਪੁੱਤਰੀਆਂ ਨੇ ਜਨਮ ਲਿਆ ਸੀਗਾ। ਠੀਕ ਹੈ, ਜਿਹੜੇ ਪੁੱਤਰ ਸੀਗੇ ਉਹਨਾਂ ਦਾ ਨਾਮ ਸੀ ਮੋਹਨ ਤੇ ਮੋਹਰੀ, ਤੇ ਜਿਹੜੀਆਂ ਬੇਟੀਆਂ ਸੀਗੀਆਂ ਬੀਬੀ ਦਾਨੀ ਤੇ ਭਾਨੀ। ਠੀਕ ਹੈ, ਸੋ ਇਹ ਜਿਹੜੇ ਸੀਗੇ ਉਹਨਾਂ ਦੇ ਬੇਟੇ ਸੀਗੇ। ਠੀਕ ਹੈ, ਮੈਰਿਜ ਹੋਈ ਮਨਸਾ ਦੇਵੀ ਦੇ ਨਾਲ। ਟੋਟਲ ਚਾਰ ਬੱਚੇ ਸੀਗੇ, ਜਿਨ੍ਹਾਂ ਵਿੱਚੋਂ ਦੋ ਬੇਟੇ ਸੀ, ਦੋ ਬੇਟੀਆਂ ਸੀਗੀਆਂ। ਦੋ ਬੇਟੇ ਜਿਹੜੇ ਸੀ ਮੋਹਨ ਤੇ ਮੋਹਰੀ, ਤੇ ਬੇਟੀਆਂ ਦਾਨੀ ਤੇ ਭਾਨੀ। ਠੀਕ ਹੈ, ਡਿਵੋਟ ਆਫ ਵੈਸ਼ਨਿਜ਼ਮ।
ਗੁਰੂ ਅੰਗਦ ਦੇਵ ਜਿਹੜੇ ਸੀਗਾ ਸਿੱਖ ਬਣਨ ਤੋਂ ਪਹਿਲਾਂ ਗੁਰੂ ਅਮਰਦਾਸ ਜੀ ਜਿਹੜਾ ਸੀਗਾ ਵੈਸ਼ਨਵ ਜਿਹੜੇ ਸੀ ਮੱਤ ਦੇ ਵਿੱਚ ਯਕੀਨ ਕਰਦੇ ਸੀਗੇ ਤੇ ਉਹ ਵੈਸ਼ਨਵ ਮੱਤ ਦੇ ਜਿਹੜੇ ਸੀਗੇ ਚੇਲੇ ਸੀਗੇ, ਅਨੁਯਾਈ ਸੀਗੇ, ਠੀਕ ਹੈ। ਤੇ ਹਰ ਸਾਲ ਜਿਹੜਾ ਸੀਗਾ ਗੰਗਾ ਯਾਤਰਾ ਦੇ ਲਈ ਜਾਇਆ ਕਰਦੇ ਸੀਗੇ, ਲੇਕਿਨ ਫਿਰ ਵੀ ਉਹਨਾਂ ਦੇ ਮਨ ਜਿਹੜਾ ਸੀਗਾ ਅਸ਼ਾਂਤ ਰਹਿੰਦਾ ਸੀਗਾ, ਠੀਕ ਹੈ। ਸੋ ਕਿਉਂਕਿ ਉਹਨਾਂ ਦੇ ਮਨ ਨੂੰ ਸ਼ਾਂਤੀ ਨਹੀਂ ਸੀਗੀ ਔਰ ਬਾਅਦ ਦੇ ਵਿੱਚ ਫਿਰ ਉਹਨਾਂ ਦੀ ਜਿਹੜੀ ਮੁਲਾਕਾਤ ਆ ਗੁਰੂ ਅੰਗਦ ਦੇਵ ਜੀ ਦੇ ਨਾਲ ਹੁੰਦੀ ਆ ਤੇ ਫਿਰ ਉਦੋਂ ਤੋਂ ਉਹਨਾਂ ਦੀ ਜਿਹੜੀ ਆ ਸੇਵਾ ਕਰਨ ਲੱਗ ਜਾਂਦੇ ਆ। ਤੇ ਗੁਰੂ ਅੰਗਦ ਦੇਵ ਜੀ ਨੇ ਵੀ ਜਿਹੜਾ ਸੀ ਗੁਰੂ ਅਮਰਦਾਸ ਜੀ ਦੀ ਜਿਹੜੀ ਸੀ ਸੇਵਾ ਭਾਵਨਾ ਤੋਂ ਬਹੁਤ ਖੁਸ਼ ਹੋਏ ਸੀਗੇ ਤੇ ਲਾਸਟ ਵਿੱਚ ਉਹਨਾਂ ਨੇ ਜਿਹੜਾ ਸੀਗਾ ਆਪਣੇ ਅੰਤਿਮ ਟਾਈਮ ਵਿੱਚ ਜਿਹੜਾ ਸੀ ਗੁਰਗੱਦੀ ਜਿਹੜੀ ਸੀਗੀ ਗੁਰੂ ਅਮਰਦਾਸ ਜੀ ਨੂੰ ਦੇ ਦਿੱਤੀ ਸੀਗੀ। ਇਸ ਤਰ੍ਹਾਂ ਉਹ ਜਿਹੜੇ ਸੀਗੇ ਸਿੱਖਾਂ ਦੇ ਥਰਡ ਗੁਰੂ ਜਿਹੜੇ ਬਣ ਗਏ ਸੀਗੇ। ਇਸ ਤੋਂ ਬਾਅਦ ਅਸੀਂ ਕਰਾਂਗੇ contribution of Guru Amar Das Ji for the development of Sikhism, Guru Amardas ji ਦਾ ਸਿੱਖ ਪੰਥ ਦੇ ਲਈ ਯੋਗਦਾਨ, ਠੀਕ ਹੈ। ਸੋ ਉਹਨਾਂ ਨੇ ਆਪਣੇ ਟਾਈਮ ਪੀਰੀਅਡ ਦੇ ਵਿੱਚ ਸਿੱਖ ਧਰਮ ਦੇ ਵਿਕਾਸ ਦੇ ਲਈ ਜਿਹੜੇ ਜਿਹੜੇ ਕੰਮ ਕੀਤੇ ਆ, ਠੀਕ ਹੈ, ਅਸੀਂ ਉਹ ਦੱਸਣੇ ਆ ਵੀ ਉਹਨਾਂ ਨੇ ਆਪਣੇ ਟਾਈਮ ਦੇ ਵਿੱਚ ਕਿਹੜੇ ਕਿਹੜੇ ਕੰਮ ਕੀਤੇ ਆ। ਗੁਰੂ ਅਮਰਦਾਸ ਜੀ ਦੇ ਜੇ ਟਾਈਮ ਪੀਰੀਅਡ ਦੀ ਗੱਲ ਕਰੀਏ ਤੇ ਉਹ ਆਪਣੀ ਗੁਰਗੱਦੀ ਦੇ ਉੱਤੇ ਜਿਹੜਾ ਸੀਗਾ ਪੰਦਰਾਂ ਸੌ ਬਵੰਜਾ ਟੂ ਪੰਦਰਾਂ ਸੌ ਚੁਹੱਤਰ, ਪੰਦਰਾਂ ਸੌ ਬਵੰਜਾ ਤੋਂ ਲੈ ਕੇ ਪੰਦਰਾਂ ਸੌ ਚੁਹੱਤਰ ਤੱਕ, ਬਾਈ ਸਾਲ ਤੱਕ ਜਿਹੜਾ ਸੀਗਾ ਜਿਹੜਾ ਸੀਗਾ ਗੁਰਗੱਦੀ ਤੇ ਜਿਹੜੇ ਸੀਗੇ ਵਿਰਾਜਮਾਨ ਰਹੇ ਸੀਗੇ। ਤੇ ਜਦੋਂ ਉਹਨਾਂ ਨੇ ਗੱਦੀ ਤੇ ਬੈਠੇ ਸੀਗੇ ਪੰਦਰਾਂ ਸੌ ਬਵੰਜਾ ਦੇ ਵਿੱਚ, ਪੰਦਰਾਂ ਸੌ ਬਵੰਜਾ ਦੇ ਵਿੱਚ ਜਦੋਂ ਗੱਦੀ ਤੇ ਬੈਠਦੇ ਆ ਤੇ ਉਹਨਾਂ ਦੀ ਉਮਰ ਜਿਹੜੀ ਸੀ ਤਿਹੱਤਰ ਇਅਰਸ ਸੀ, ਠੀਕ ਹੈ। ਕਾਫੀ ਓਲਡ ਹੋ ਚੁੱਕੇ ਸੀ, ਕਾਫੀ ਸਿਆਣੇ ਸੀਗੇ, ਬਜ਼ੁਰਗ ਹੋ ਚੁੱਕੇ ਸੀ, ਤਿਹੱਤਰ ਸਾਲ ਦੀ ਉਮਰ ਸੀਗੀ ਉਹਨਾਂ ਦੀ। ਸੋ ਸਿੱਖ ਪੰਥ ਦੇ ਵਿੱਚ ਜਿਹੜਾ ਆ ਉਹਨਾਂ ਦਾ ਯੋਗਦਾਨ ਸਭ ਤੋਂ ਪਹਿਲਾਂ Establishment of Baoli at Goindwal, Goindwal ਦੇ ਵਿੱਚ ਬਾਉਲੀ ਦਾ ਨਿਰਮਾਣ। ਗੁਰੂ ਅੰਗਦ ਦੇਵ ਜੀ ਦੇ ਸਮੇਂ ਜਿਹੜਾ ਸੀਗਾ ਗੋਇੰਦਵਾਲ ਸ਼ਹਿਰ ਦੀ ਸਥਾਪਨਾ ਹੋਈ ਸੀ। ਅਸੀਂ ਲਾਸਟ ਕੁਐਸਚਨ ਦੇ ਵਿੱਚ ਪਿੱਛੇ ਕਰਕੇ ਆਏ ਹਾਂ ਕਿ ਗੁਰੂ ਅੰਗਦ ਦੇਵ ਜੀ ਨੇ ਗੋਇੰਦਵਾਲ ਸ਼ਹਿਰ ਦੀ ਸਥਾਪਨਾ ਜਿਹੜੀ ਸੀਗੀ ਕੀਤੀ ਸੀਗੀ ਤੇ ਦੇਖ ਰੇਖ ਦਾ ਕੰਮ ਉਹਨਾਂ ਨੇ ਗੁਰੂ ਅਮਰਦਾਸ ਜੀ ਨੂੰ ਜਿਹੜਾ ਸੀਗਾ ਦਿੱਤਾ ਸੀਗਾ। ਤੇ ਗੁਰੂ ਅਮਰਦਾਸ ਜੀ ਨੇ ਜਿਹੜਾ ਸੀਗਾ ਗੁਰਗੱਦੀ ਤੇ ਬੈਠਣ ਤੋਂ ਬਾਅਦ ਉੱਥੇ ਇੱਕ ਬਾਉਲੀ ਜਿਹੜੀ ਸੀਗੀ, ਬਾਉਲੀ ਦਾ ਨਿਰਮਾਣ ਕਰਨ ਦਾ ਨਿਸ਼ਚੈ ਕੀਤਾ ਸੀਗਾ ਤੇ ਪੰਦਰਾਂ ਸੌ ਬਵੰਜਾ ਦੇ ਵਿੱਚ ਹੀ, ਪੰਦਰਾਂ ਸੌ ਬਵੰਜਾ ਦੇ ਵਿੱਚ ਹੀ ਉਹਨਾਂ ਨੇ ਬਾਉਲੀ ਬਣਾਉਣ ਦਾ ਜਿਹੜਾ ਕਾਰਜ ਸੀਗਾ ਆਰੰਭ ਕਰ ਦਿੱਤਾ ਸੀਗਾ ਔਰ ਪੰਦਰਾਂ ਸੌ ਉਣਾਸੀ ਦੇ ਵਿੱਚ ਜਿਹੜਾ ਸੀਗਾ ਇਹ ਕੰਮ ਪੂਰਾ ਹੋ ਗਿਆ ਸੀ, ਠੀਕ ਹੈ। ਗੋਇੰਦਵਾਲ ਦੀ ਜੇ ਅਸੀਂ ਗੱਲ ਕਰੀਏ, ਨੀਂਹ ਕਿਹਨਾਂ ਨੇ ਰੱਖੀ ਆ, ਸ਼ਾਰਟ ਕੁਐਸਚਨ 'ਚ ਪੁੱਛਿਆ ਜਾਵੇ ਤੇ ਨੀਂਹ ਗੁਰੂ ਅੰਗਦ ਦੇਵ ਜੀ ਨੇ ਰੱਖੀ ਆ। ਉਸ ਤੋਂ ਬਾਅਦ ਉਹਨਾਂ ਨੇ ਕੰਮ ਜਿਹੜਾ ਸੀਗਾ ਸੌਂਪ ਦਿੱਤਾ ਸੀਗਾ ਗੁਰੂ ਅਮਰਦਾਸ ਜੀ ਨੂੰ ਤੇ ਗੁਰੂ ਅਮਰਦਾਸ ਜੀ ਨੇ ਉੱਥੇ ਬਾਉਲੀ ਦਾ ਸਾਹਿਬ ਦਾ ਨਿਰਮਾਣ ਕਰਵਾਇਆ ਆ, ਠੀਕ ਹੈ। ਬਾਉਲੀ ਸਾਹਿਬ ਦੇ ਵਿੱਚ ਜਿਹੜਾ ਸੀਗਾ ਚੁਰਾਸੀ ਜਿਹੜੀਆਂ ਪੌੜੀਆਂ ਬਣਾਈਆਂ ਗਈਆਂ ਸੀ ਤੇ ਨਾਲ ਦੇ ਨਾਲ ਗੁਰੂ ਜੀ ਨੇ ਜਿਹੜਾ ਸੀ ਐਲਾਨ ਕੀਤਾ ਸੀ ਕਿ ਜੇ ਕੋਈ ਵੀ ਸੱਚੇ ਮਨ ਦੇ ਨਾਲ ਲਗਾਤਾਰ ਹਰ ਇੱਕ ਪੌੜੀ ਦੇ ਉੱਪਰ ਜਪਜੀ ਸਾਹਿਬ ਦਾ ਪਾਠ ਕਰੇਗਾ ਤਾਂ ਉਸ ਨੂੰ ਚੁਰਾਸੀ ਲੱਖ ਜੂਨਾਂ ਤੋਂ ਮੁਕਤੀ ਮਿਲੂਗੀ, ਠੀਕ ਹੈ। ਸੋ ਬਾਉਲੀ ਸਾਹਿਬ ਦੇ ਵਿੱਚ ਉਹਨਾਂ ਨੇ ਕੀ ਕੀਤਾ ਆ ਫਿਰ ਜਿਹੜੀਆਂ ਪੌੜੀਆਂ ਬਣਾਈਆਂ, ਉਹਨਾਂ ਨੇ ਕਿਹਾ ਕਿ ਹਰ ਸਟੈਪ ਦੇ ਉੱਪਰ ਖੜੇ ਹੋ ਕੇ ਜੇ ਕੋਈ ਪੂਰੇ ਸੱਚੇ ਮਨ ਦੇ ਨਾਲ ਜਪਜੀ ਸਾਹਿਬ ਦਾ ਪਾਠ ਕਰੂਗਾ ਤੇ ਇਹਨਾਂ ਚੁਰਾਸੀ ਪੌੜੀਆਂ ਤੇ ਉਹਨਾਂ ਦੇ ਚੁਰਾਸੀ ਲੱਖ ਜੂਨਾਂ ਜਿਹੜੀਆਂ ਆ ਉਹ ਘੱਟ ਹੋ ਜਾਣਗੀਆਂ। ਤੇ ਬਾਉਲੀ ਦਾ ਜਿਹੜਾ ਨਿਰਮਾਣ ਕੀਤਾ ਸੀ, ਉਹਦੇ ਨਾਲ ਜਿਹੜਾ ਸੀ ਸਿੱਖ ਧਰਮ ਦੇ ਵਿੱਚ ਉਹਨੂੰ ਬਹੁਤ ਹੀ ਜਿਹੜਾ ਮਹੱਤਵਪੂਰਨ ਉਹਨਾਂ ਦਾ ਕਾਰਜ ਮੰਨਦੇ ਆ, ਕਿਉਂਕਿ ਇਹਦੇ ਨਾਲ ਕੀ ਹੋਇਆ ਸੀਗਾ ਕਿ ਸਿੱਖਾਂ ਨੂੰ ਇੱਕ ਆਪਣਾ ਧਾਰਮਿਕ ਤੀਰਥ ਸਥਾਨ ਪ੍ਰਾਪਤ ਹੋ ਗਿਆ ਸੀਗਾ। ਜਿੱਦਾਂ ਬਾਕੀ ਸਾਰੇ ਲੋਕ ਜਾਂਦੇ ਸੀਗੇ ਤੀਰਥ ਯਾਤਰਾ ਦੇ ਲਈ, ਹੁਣ ਸਿੱਖਾਂ ਦੇ ਕੋਲ ਵੀ ਆਪਣਾ ਇੱਕ ਤੀਰਥ ਸਥਾਨ ਹੋ ਗਿਆ ਸੀ ਜਿੱਥੇ ਉਹ ਜਾ ਕੇ ਆਪਣੇ ਚੁਰਾਸੀ ਲੱਖ ਜੂਨਾਂ ਤੋਂ ਮੁਕਤ ਹੋ ਸਕਦੇ ਆ। ਸੋ ਇਹਦੇ ਨਾਲ ਕੀ ਹੋਇਆ ਸੀਗਾ ਕਿ ਸਿੱਖ ਧਰਮ ਦਾ ਕਾਫੀ ਵਿਕਾਸ ਹੁੰਦਾ ਆ ਤੇ ਸਿੱਖ ਧਰਮ ਦੀ ਪ੍ਰਸਿੱਧੀ ਜਿਹੜੀ ਆ ਦੂਰ ਦੂਰ ਤੱਕ ਫੈਲ ਜਾਂਦੀ ਆ। ਨਾਲ ਦੇ ਨਾਲ ਜਿਹੜਾ ਗੁਰਬਾਣੀ ਦਾ ਜਿਹੜਾ ਆ ਪ੍ਰਚਾਰ ਵੀ ਹੁੰਦਾ ਹੈ, ਕਿਉਂਕਿ ਗੁਰੂ ਜੀ ਨੇ ਕਿਹਾ ਸੀਗਾ ਕਿ ਜਪਜੀ ਸਾਹਿਬ ਦਾ ਪਾਠ, ਠੀਕ ਹੈ, ਇਹਦੇ ਨਾਲ ਫਿਰ ਗੁਰਬਾਣੀ ਦਾ ਜਿਹੜਾ ਪ੍ਰਚਾਰ ਵੀ ਲੋਕਾਂ ਦੇ ਵਿੱਚ ਹੋਇਆ ਸੀਗਾ। ਉਸ ਤੋਂ ਬਾਅਦ ਡਿਵੈਲਪਮੈਂਟ ਆਫ ਲੰਗਰ, ਠੀਕ ਹੈ। ਤੁਹਾਨੂੰ ਪਤਾ ਹੈ ਕਿ ਲੰਗਰ ਗੁਰੂ ਨਾਨਕ ਦੇਵ ਜੀ ਨੇ ਆਰੰਭ ਕੀਤਾ ਸੀਗਾ ਤੇ ਗੁਰੂ ਅੰਗਦ ਦੇਵ ਜੀ ਨੇ ਵੀ, ਸੈਕਿੰਡ ਗੁਰੂ ਗੁਰੂ ਅੰਗਦ ਦੇਵ ਜੀ ਨੇ ਵੀ ਉਹਨੂੰ ਜਾਰੀ ਰੱਖਿਆ। ਉਹਨਾਂ ਨੇ ਖਡੂਰ ਸਾਹਿਬ ਦੇ ਵਿੱਚ ਹੀ ਜਿਹੜਾ ਸੀ ਰਸੋਈ ਘਰ ਬਣਾਇਆ ਸੀ, ਜਿੱਥੇ ਉਹਨਾਂ ਦੀ ਵਾਈਫ ਜਿਹੜੀ ਸੀਗੀ ਸੇਵਾ ਕਰਦੇ ਸੀ ਸਾਰਾ ਦਿਨ ਜਿਹੜਾ ਸੀਗਾ ਲੰਗਰ ਦੇ ਵਿੱਚ। ਤੇ ਗੁਰੂ ਅੰਗਦ ਦੇਵ ਜੀ ਨੇ ਵੀ ਜਿਹੜਾ ਸੀਗਾ ਇਸ ਨੂੰ ਜਿਹੜਾ ਸੀਗਾ ਇਸ ਦਾ ਹੋਰ ਵੀ ਜ਼ਿਆਦਾ ਵਿਕਾਸ ਕੀਤਾ, ਠੀਕ ਹੈ। ਸੋ ਗੁਰੂ ਅਮਰਦਾਸ ਜੀ ਨੇ ਇਹ ਐਲਾਨ ਕੀਤਾ ਸੀਗਾ ਕਿ ਜੇਕਰ ਕੋਈ ਵੀ ਉਹਨਾਂ ਦੇ ਦਰਸ਼ਨਾਂ ਦੇ ਲਈ ਆਉਂਦਾ ਆ, ਪਹਿਲਾਂ ਉਹ ਜਿਹੜਾ ਆ ਲੰਗਰ ਛਕੂਗਾ, ਉਸ ਤੋਂ ਬਾਅਦ ਗੁਰੂ ਜੀ ਨੂੰ ਉਹ ਮਿਲਦਾ ਸੀਗਾ, ਠੀਕ ਹੈ। ਸੋ ਉਸ ਤੋਂ ਬਾਅਦ Collection and organization of words, ਠੀਕ ਹੈ। ਇਹਦੇ ਵਿੱਚ ਕੀ ਹੈ ਕਿ ਉਹਨਾਂ ਨੇ ਸ਼ਬਦਾਂ ਦਾ ਸੰਗ੍ਰਹਿ ਕੀਤਾ, ਠੀਕ ਹੈ। ਜਿਹੜੀ ਬਾਣੀ ਸੀ ਗੁਰੂ ਅਮਰਦਾਸ ਜੀ ਦੀ, ਉਹਨੂੰ ਇਕੱਠੇ ਵੀ ਕੀਤਾ ਆ ਤੇ ਉਹਦਾ ਸੰਗਠਨ ਵੀ ਕੀਤਾ ਆ। ਜਿਵੇਂ ਤੁਸੀਂ ਪਿੱਛੇ ਦੇਖਿਆ ਸੀਗਾ ਕਿ ਗੁਰੂ ਨਾਨਕ ਦੇਵ ਜੀ ਦੀ ਬਾਣੀ ਨੂੰ ਇਕੱਠਿਆ ਕਰਨ ਦਾ ਕੰਮ ਗੁਰੂ ਅੰਗਦ ਸਾਹਿਬ ਨੇ ਕੀਤਾ ਸੀਗਾ, ਠੀਕ ਹੈ। ਔਰ ਪਰ ਫਿਰ ਵੀ ਉਹ ਜਿਹੜਾ ਕੰਮ ਸੀਗਾ ਸੰਪੂਰਨ ਨਹੀਂ ਹੋਇਆ ਸੀਗਾ ਤੇ ਗੁਰੂ ਅਮਰਦਾਸ ਜੀ ਨੇ ਇਸ ਕੰਮ ਨੂੰ ਫਿਰ ਤੋਂ ਜਿਹੜਾ ਜਾਰੀ ਰੱਖਿਆ ਸੀ ਪੂਰੇ ਉਤਸ਼ਾਹ ਦੇ ਨਾਲ, ਠੀਕ ਹੈ। ਤੇ ਉਹਨਾਂ ਨੇ ਜਿਹੜਾ ਸੀਗਾ ਇਸ ਕੰਮ ਦੇ ਵਿੱਚ ਜਿਹੜਾ ਸੀਗਾ ਇਸ ਕੰਮ ਨੂੰ ਬੜੀ ਲਗਨ ਦੇ ਨਾਲ ਕੀਤਾ, ਠੀਕ ਹੈ। ਸੋ ਉਸ ਤੋਂ ਬਾਅਦ ਜਿਹੜਾ ਸੀਗਾ ਗੁਰੂ ਅਮਰਦਾਸ ਜੀ ਨੇ ਦੋਨਾਂ ਗੁਰੂਆਂ ਦੀ ਬਾਣੀ ਜਿਹੜੀ ਸੀਗੀ, ਹੈ ਨਾ, ਉਹਦਾ ਸੰਗ੍ਰਹਿ ਕੀਤਾ ਹੈ ਤੇ ਖੁਦ ਆਪ ਵੀ ਜਿਹੜਾ ਆ ਬਾਣੀ ਦੀ ਰਚਨਾ ਕੀਤੀ ਆ। ਤੇ ਗੁਰੂ ਅਮਰਦਾਸ ਜੀ ਨੇ ਜਿਹੜਾ ਸੀਗਾ ਬਾਣੀ ਦੀ ਜਿਹੜੀ ਸੀ ਰਚਨਾ ਕੀਤੀ ਸੀਗੀ। ਮੰਜੀ ਸਿਸਟਮ, ਠੀਕ ਹੈ। ਸਭ ਤੋਂ ਇੰਪੋਰਟੈਂਟ ਜਿਹੜਾ ਆ ਕੁਐਸਚਨ ਗੁਰੂ ਅਮਰਦਾਸ ਜੀ ਦੇ ਨਾਲ ਰਿਲੇਟ ਆ, ਉਹ ਹੈਗਾ ਆ ਮੰਜੀ ਸਿਸਟਮ, ਮੰਜੀ ਪ੍ਰਥਾ, ਠੀਕ ਹੈ।
ਮੰਜੀ ਪ੍ਰਥਾ, ਕਿਉਂਕਿ ਜਦੋਂ ਗੁਰੂ ਜੀ ਗੁਰਗੱਦੀ ਤੇ ਬੈਠੇ ਸੀਗੇ ਤਾਂ ਉਹਨਾਂ ਦੀ ਉਮਰ ਜਿਹੜੀ ਸੀ ਤਿਹੱਤਰ ਇਅਰਸ ਸੀਗੀ, ਤਿਹੱਤਰ ਸਾਲ ਦੀ ਸੀ, ਕਾਫੀ ਬਜ਼ੁਰਗ ਹੋ ਚੁੱਕੇ ਸੀਗੇ। ਅਤੇ ਉਸ ਟਾਈਮ ਅਗਰ ਸਿੱਖ ਸਿੱਖਾਂ ਦੀ ਗੱਲ ਕਰੀਏ ਤਾਂ ਸਿੱਖ ਪੰਥ ਦੀ ਜਿਹੜੀ ਪ੍ਰਸਿੱਧੀ ਸੀਗੀ, ਉਹ ਵੀ ਬਹੁਤ ਦੂਰ ਦੂਰ ਤੱਕ ਫੈਲ ਗਈ ਸੀ ਅਤੇ ਸਿੱਖਾਂ ਦੀ ਸੰਖਿਆ ਵੀ ਬਹੁਤ ਵੱਧ ਗਈ ਸੀਗੀ। ਇਸ ਕਾਰਨ ਗੁਰੂ ਸਾਹਿਬ ਦੇ ਲਈ ਵੱਖ-ਵੱਖ ਜਿਹੜਾ ਥਾਵਾਂ ਦੇ ਉੱਤੇ ਜਾਣਾ ਮੁਸ਼ਕਿਲ ਸੀਗਾ, ਕਿਉਂਕਿ ਉਹ ਬਜ਼ੁਰਗ ਸੀਗੇ, ਇੰਨੀਆਂ ਥਾਵਾਂ ਦੇ ਉੱਤੇ ਵੀ ਜਿਹੜਾ ਸੀਗਾ ਉਹ ਨਹੀਂ ਜਾ ਸਕਦੇ ਸੀ। ਤਾਂ ਇਸ ਕਰਕੇ ਉਹਨਾਂ ਨੇ ਆਪਣੀ ਲੋੜ ਨੂੰ ਸਮਝਦੇ ਹੋਏ ਅਤੇ ਸਿੱਖਾਂ ਦੀ ਜਿਹੜੀ ਸੀ ਜ਼ਰੂਰਤ ਨੂੰ ਪੂਰਾ ਕਰਨ ਦੇ ਲਈ ਮੰਜੀ ਪ੍ਰਥਾ ਦੀ ਸਥਾਪਨਾ ਕੀਤੀ ਆ। ਉਹਨਾਂ ਨੇ ਕੀ ਕੀਤਾ ਕਿ ਆਪਣੇ ਜਿੰਨਾ ਵੀ ਉਹਨਾਂ ਦਾ ਸਾਮਰਾਜ ਸੀਗਾ, ਹੈ ਨਾ, ਜਿੱਥੇ ਜਿੱਥੇ ਤੱਕ ਸਿੱਖ ਫੈਲੇ ਹੋਏ ਸੀਗੇ, ਉਹਨਾਂ ਨੇ ਉਹਨਾਂ ਨੂੰ ਬਾਰਾਂ ਹਿੱਸੇ ਬਾਈ ਹਿੱਸਿਆਂ ਦੇ ਵਿੱਚ ਜਿਹੜਾ ਸੀਗਾ ਵੰਡ ਦਿੱਤਾ, ਠੀਕ ਹੈ। ਬਾਈ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਸੀਗਾ ਅਤੇ ਬਾਈ ਹਿੱਸਿਆਂ ਦੇ ਵਿੱਚ ਜਿਹੜਾ ਸੀਗਾ ਬਾਈ ਮੰਜੀਦਾਰ ਨਿਯੁਕਤ ਕਰ ਦਿੱਤੇ ਸੀਗੇ। ਭਾਵ ਸੀਗਾ ਕਿ ਜਿੱਥੇ ਜਿੱਥੇ ਤੱਕ ਸਿੱਖ ਉਹਨਾਂ ਦੇ ਸੰਗਤਾਂ ਆ ਰਹੀਆਂ ਸੀ, ਜਿੱਥੇ ਜਿੱਥੇ ਤੱਕ ਸਿੱਖ ਧਰਮ ਦੀ ਪ੍ਰਸਿੱਧੀ ਫੈਲੀ ਹੋਈ ਸੀ, ਉਹਨਾਂ ਨੇ ਉਹਨਾਂ ਨੂੰ ਬਾਈ ਥਾਵਾਂ ਦੇ ਵਿੱਚ ਵੰਡ ਕੇ ਉਹਨਾਂ ਦੇ ਵਿੱਚ ਹਰ ਇੱਕ ਦਾ ਇੱਕ ਵਿਅਕਤੀ ਨੂੰ ਜਿਹੜਾ ਸੀਗਾ, ਜਿਹੜਾ ਕਿ ਯੋਗ ਸੀਗਾ, ਜਿਹੜਾ ਗੁਰੂ ਜੀ ਨੂੰ ਕਾਬਿਲ ਲੱਗਿਆ, ਉਹਨੂੰ ਉੱਥੇ ਦਾ ਹੈੱਡ ਬਣਾ ਦਿੱਤਾ ਅਤੇ ਉਹਨੂੰ ਡਿਊਟੀ ਦਿੱਤੀ ਸੀਗੀ ਕਿ ਉਹ ਉੱਥੇ ਜਾ ਕੇ ਜਿਹੜਾ ਆ ਗੁਰੂ ਜੀ ਦਾ ਜਿਹੜਾ ਆ ਸ਼ਬਦਾਂ ਦਾ ਅਤੇ ਗੁਰਬਾਣੀ ਦਾ ਅਤੇ ਉਹਨਾਂ ਦੇ ਉਪਦੇਸ਼ਾਂ ਦਾ ਜਿਹੜਾ ਆ ਪ੍ਰਚਾਰ ਕਰੇ ਅਤੇ ਨਾਲ ਦੇ ਨਾਲ ਸਿੱਖਾਂ ਦੇ ਕੋਲੋਂ ਜਿਹੜੀ ਆ ਜੋ ਵੀ ਸਿੱਖਾਂ ਦੀ ਸ਼ਰਧਾ ਆ, ਉਹ ਜਿਹੜੀ ਗੁਰੂ ਘਰਾਂ ਦੇ ਲਈ ਭੇਟਾ ਜਿਹੜੀ ਆ ਲੈ ਕੇ ਆਉਣ, ਠੀਕ ਹੈ। ਅਤੇ ਜਿਹੜੇ ਸੀਗੇ ਬਾਈ ਜਿਹੜੇ ਵਿਅਕਤੀ ਨਿਯੁਕਤ ਕੀਤੇ ਸੀ, ਉਹਨਾਂ ਨੂੰ ਮੰਜੀਦਾਰ ਕਿਹਾ ਗਿਆ, ਠੀਕ ਹੈ, ਕਿਉਂਕਿ ਇਹ ਗੁਰੂ ਅਮਰਦਾਸ ਜੀ ਬਜ਼ੁਰਗ ਹੋਣ ਕਰਕੇ ਮੰਜੀ 'ਤੇ ਬੈਠ ਕੇ ਉਪਦੇਸ਼ ਦਿੰਦੇ ਸੀਗੇ, ਤਾਂ ਇਸ ਕਰਕੇ ਉਹਨਾਂ ਨੇ ਜਿਹੜੇ ਅੱਗੇ ਉਹਨਾਂ ਨੇ ਵਿਅਕਤੀਆਂ ਨੂੰ ਜਿਹੜੀ ਡਿਊਟੀ ਦਿੱਤੀ ਸੀਗੀ, ਉਹ ਵੀ ਮੰਜੀ 'ਤੇ ਬੈਠ ਕੇ ਪ੍ਰਚਾਰ ਕਰਿਆ ਕਰਦੇ ਸੀਗੇ, ਠੀਕ ਹੈ। ਇਸ ਕਰਕੇ ਜਿਹੜਾ ਸੀਗਾ ਇਸ ਸਿਸਟਮ ਨੂੰ ਇਸ ਨੂੰ ਮੰਜੀ ਪ੍ਰਥਾ, ਮੰਜੀ ਸਿਸਟਮ ਕਿਹਾ ਜਾਣ ਲੱਗ ਪਿਆ ਸੀਗਾ। ਅਤੇ ਬਾਈ ਮੰਜੀਦਾਰ ਨਿਯੁਕਤ ਕੀਤੇ ਜਿਹੜੇ ਅਲੱਗ-ਅਲੱਗ ਸਿੱਖਾਂ ਦੇ ਇਲਾਕਿਆਂ ਦੇ ਵਿੱਚ ਜਾ ਕੇ ਉੱਥੇ ਪ੍ਰਚਾਰ ਕਰਦੇ ਆ, ਨਾਲ ਦੇ ਨਾਲ ਸਿੱਖ ਜਿਹੜੇ ਵਿਕਾਸ ਦੇ ਲਈ ਕਾਰਜ ਹੋ ਰਹੇ ਸੀ, ਉਹਨਾਂ ਦੇ ਲਈ ਮਾਇਆ ਵੀ ਸਿੱਖਾਂ ਦੇ ਕੋਲੋਂ ਇਕੱਠੀ ਕਰਕੇ ਲਿਆਉਂਦੇ ਸੀਗੇ, ਠੀਕ ਹੈ। ਸੋ ਮੰਜੀ ਪ੍ਰਥਾ ਦੇ ਨਾਲ ਕੀ ਹੋਇਆ ਕਿ ਇੱਕ ਤਾਂ ਗੁਰੂ ਘਰ ਦਾ ਜਿਹੜਾ ਕੰਮ ਸੀਗਾ ਉਹ ਉਸ ਬੜੇ ਤੇਜ਼ੀ ਦੇ ਨਾਲ ਚੱਲਣ ਲੱਗਾ, ਕਿਉਂਕਿ ਜੋ ਮਾਇਆ ਦੀ ਕਮੀ ਸੀਗੀ ਉਹ ਵੀ ਪੂਰੀ ਹੋਣ ਲੱਗ ਪਈ ਸੀ। ਨਾਲ ਦੇ ਨਾਲ ਗੁਰੂ ਜੀ ਦੇ ਉਪਦੇਸ਼ ਜਿਹੜੇ ਸੀਗੇ ਉਹ ਦੂਰ ਦੂਰ ਤੱਕ ਜਿਹੜੇ ਸੀਗੇ ਲੋਕਾਂ ਦੇ ਵਿੱਚ ਫੈਲਣ ਲੱਗ ਪਏ ਸੀਗੇ, ਠੀਕ ਹੈ। ਇਸ ਤਰ੍ਹਾਂ ਜਿਹੜਾ ਗੁਰੂ ਘਰ ਦਾ ਖਜ਼ਾਨੇ ਦੇ ਵਿੱਚ ਵੀ ਵਾਧਾ ਹੋਇਆ ਅਤੇ ਸਿੱਖ ਧਰਮ ਦਾ ਵਿਕਾਸ ਵੀ ਹੋਇਆ। Separation of Sikhs from Udasis. ਅਸੀਂ ਦੇਖਿਆ ਸੀਗਾ ਕਿ ਗੁਰੂ ਅੰਗਦ ਸਾਹਿਬ ਜਿਹੜੇ ਸੈਕਿੰਡ ਗੁਰੂ ਸੀਗੇ, ਉਹਨਾਂ ਨੇ ਵੀ ਕ੍ਰਿਟੀਸਾਈਜ਼ ਕੀਤਾ ਸੀ ਉਦਾਸੀ ਸੈਕਟ ਨੂੰ, ਠੀਕ ਹੈ। ਉਦਾਸੀ ਮਤ ਦਾ ਖੰਡਨ ਉਹਨਾਂ ਨੇ ਵੀ ਕੀਤਾ ਸੀਗਾ। ਪਰ ਗੁਰੂ ਅਮਰਦਾਸ ਜੀ ਦੇ ਟਾਈਮ ਜਿਹੜਾ ਸੀ ਉਦਾਸੀਆਂ ਦਾ ਮਹੱਤਵ ਜਿਹੜਾ ਸੀ ਇੱਕ ਵਾਰੀ ਫਿਰ ਤੋਂ ਵਧਣ ਲੱਗ ਪਿਆ ਸੀ ਅਤੇ ਸਿੱਖ ਲੋਕ ਜਿਹੜੇ ਸੀਗੇ ਬਾਬਾ ਸ਼੍ਰੀ ਚੰਦ ਦੇ ਤਿਆਗੀ ਸੁਭਾਅ ਦੇ ਕਾਰਨ ਉਹਨਾਂ ਵੱਲ ਖਿੱਚੇ ਜਾਣ ਲੱਗ ਪਏ ਸੀਗੇ, ਠੀਕ ਹੈ। ਔਰ ਇਸ ਕਰਕੇ ਜਿਹੜਾ ਸੀਗਾ ਸਿੱਖਾਂ ਦੇ ਵਿੱਚ ਇੱਕ ਜਿਹੜਾ ਸੀਗਾ, ਅਸੀਂ ਕਹਿ ਸਕਦੇ ਹਾਂ ਕਿ ਵਿੱਚ ਜਿਹੜੀ ਸੀ ਇੱਕ ਭਟਕਣਾ ਜਿਹੜੀ ਸੀਗੀ ਉਹ ਆ ਗਈ ਸੀਗੀ। ਅਤੇ ਗੁਰੂ ਅਮਰਦਾਸ ਜੀ ਨੇ ਜਿਹੜਾ ਸੀਗਾ ਉਸ ਟਾਈਮ ਕੀ ਕੀਤਾ ਕਿ ਸਿੱਖਾਂ ਨੂੰ ਜਿਹੜਾ ਸਮਝਾਇਆ ਕਿ ਉਦਾਸੀਆਂ ਦਾ ਉਹ ਤਿਆਗ ਕਰਨ, ਕਿਉਂਕਿ ਜਿਹੜੇ ਉਦਾਸੀ ਮੱਤ ਦੇ ਸਿਧਾਂਤ ਆ ਉਹ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਆ ਉਲਟ ਆ। ਅਤੇ ਇਹਨਾਂ ਸਿਧਾਂਤਾਂ ਨੂੰ ਜਿਹੜਾ ਸੀਗਾ ਸਿਧਾਂਤਾਂ ਨੂੰ ਜਿਹੜਾ ਸੀਗਾ ਮੰਨਣ ਵਾਲਾ ਜਿਹੜਾ ਆ, ਉਹਨਾਂ ਨੇ ਕਿਹਾ ਕਿ ਗੁਰੂ ਦਾ ਸਿੱਖ ਨਹੀਂ ਆ, ਠੀਕ ਹੈ। ਸੋ ਇਹਦਾ ਨਤੀਜਾ ਇਹ ਨਿਕਲਿਆ ਕਿ ਸਿੱਖਾਂ ਨੇ ਉਦਾਸੀਆਂ ਦਾ ਜਿਹੜਾ ਸੀਗਾ ਤਿਆਗ ਕਰ ਦਿੱਤਾ ਸੀਗਾ ਅਤੇ ਉਸ ਮੱਤ ਨਾਲੋਂ ਆਪਣੇ ਸਾਰੇ ਸੰਬੰਧ ਤੋੜ ਲਏ ਸੀਗੇ ਅਤੇ ਗੁਰੂ ਅਮਰਦਾਸ ਜੀ ਦੇ ਹੁਕਮਾਂ ਦੇ ਅਨੁਸਾਰ ਜਿਹੜਾ ਸੀ ਆਪਣਾ ਗ੍ਰਹਿਸਥ ਜੀਵਨ ਬਤੀਤ ਕਰਨ ਲੱਗੇ ਅਤੇ ਨਾਮ ਦਾ ਜਿਹੜਾ ਸੀਗਾ ਜਾਪ। ਸੋਸ਼ਲ ਰਿਫੋਰਮਸ, ਗੁਰੂ ਅਮਰਦਾਸ ਜੀ ਜਿਹੜੇ ਸੀਗੇ ਉਹ ਇੱਕ ਉੱਚ ਕੋਟੀ ਦੇ ਜਿਹੜੇ ਸਮਾਜ ਸੁਧਾਰਕ ਸੀਗੇ, ਠੀਕ ਹੈ। ਉਹਨਾਂ ਦੇ ਸਮਾਜਿਕ ਸੁਧਾਰ ਕਰਨ ਦਾ ਉਦੇਸ਼ ਕੀ ਸੀਗਾ ਕਿ ਸਿੱਖਾਂ ਨੂੰ ਜਿਹੜਾ ਸੀਗਾ ਵਿਅਰਥ ਦੇ ਰੀਤੀ ਰਿਵਾਜ, ਗੁੰਝਲਦਾਰ ਜਿੰਨੇ ਵੀ ਰੀਤੀ ਰਿਵਾਜ ਸੀਗੇ, ਉਹਨਾਂ ਸਾਰਿਆਂ ਤੋਂ ਛੁਟਕਾਰਾ ਕਰਵਾਉਣਾ ਸੀ। ਉਹਨਾਂ ਨੂੰ ਜਿਹੜਾ ਸੀ ਪੁਜਾਰੀ ਵਰਗ ਜਿਹੜਾ ਉਹਨਾਂ ਦਾ ਸ਼ੋਸ਼ਣ ਕਰ ਰਿਹਾ ਸੀ, ਬ੍ਰਾਹਮਣ ਜਿਹੜੇ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਉਲਝਾ ਕੇ ਲੁੱਟ ਰਹੇ ਸੀ, ਉਹਨਾਂ ਸਾਰਿਆਂ ਤੋਂ ਬਚਾਉਣਾ ਸੀਗਾ। ਡਿਨੰਸੀਏਸ਼ਨ ਆਫ ਕਾਸਟ, ਠੀਕ ਹੈ, ਜਾਤੀ ਭੇਦਭਾਵ ਤੇ ਛੂਤ-ਛਾਤ ਦਾ ਖੰਡਨ। ਗੁਰੂ ਅਮਰਦਾਸ ਜੀ ਨੇ ਜਿਹੜਾ ਸੀਗਾ ਆਪਣੇ ਸ਼ਬਦਾਂ ਦੇ ਵਿੱਚ ਜਿਹੜਾ ਥਾਂ ਥਾਂ 'ਤੇ ਜਿਹੜਾ ਸੀ ਜਾਤੀ ਭੇਦਭਾਵ ਜਾਂ ਛੂ ਛੂਤ-ਛਾਤ ਜਿਹੜਾ ਸੀਗਾ ਉਹਦਾ ਬਹੁਤ ਜ਼ਿਆਦਾ ਉਹਦੀ ਨਿੰਦਿਆ ਕੀਤੀ ਸੀਗੀ, ਠੀਕ ਹੈ। ਔਰ ਉਹਨਾਂ ਨੇ ਜਿਹੜਾ ਸੀ ਸਿੱਖਾਂ ਨੂੰ ਇਹੀ ਉਪਦੇਸ਼ ਦਿੱਤਾ ਸੀਗਾ ਕਿ ਉਹ ਜਾਤ ਪਾਤ ਦਾ ਜਿਹੜਾ ਭੇਦਭਾਵ ਆ ਉਹ ਨਾ ਕਰਨ। ਅਤੇ ਇਸ ਦੇ ਲਈ ਉਹਨਾਂ ਨੇ ਐਲਾਨ ਕੀਤਾ ਸੀਗਾ ਕਿ ਜਿਹੜਾ ਵੀ ਗੁਰੂ ਜੀ ਨੂੰ ਮਿਲਣ ਆਉਂਦਾ ਹੈ, ਪਹਿਲਾਂ ਉਹ ਜਿਹੜਾ ਆ ਪੰਕਤੀ 'ਚ ਬੈਠ ਕੇ ਲੰਗਰ ਛਕੂਗਾ, ਠੀਕ ਹੈ, ਔਰ ਉਸ ਤੋਂ ਬਾਅਦ ਹੀ ਗੁਰੂ ਜੀ ਨੂੰ ਮਿਲ ਪਾਵੇਗਾ ਅਤੇ ਉਹਨੂੰ ਇਹ ਪੁੱਛਣ ਦਾ ਅਧਿਕਾਰ ਨਹੀਂ ਸੀ ਵੀ ਕੌਣ ਕਿਸ ਜਾਤ ਦਾ ਆ, ਠੀਕ ਹੈ। ਇਸ ਤਰ੍ਹਾਂ ਉਹਨਾਂ ਨੇ ਇਹ ਚੀਜ਼ ਕਰਕੇ ਜਿਹੜਾ ਸੀਗਾ ਜਾਤੀ ਪ੍ਰਥਾ ਨੂੰ ਕਾਫੀ ਹੱਦ ਤੱਕ ਉਸ ਟਾਈਮ ਦੇ ਵਿੱਚ ਕਢਾ ਦਿੱਤਾ ਸੀ। ਕ੍ਰਿਟੀਸਾਈਜ਼ ਸਤੀ ਸਿਸਟਮ, ਠੀਕ ਹੈ। ਹਿੰਦੂਆਂ ਦੇ ਵਿੱਚ ਇੱਕ ਰਿਵਾਜ ਸਦੀਆਂ ਤੋਂ ਚੱਲਿਆ ਆ ਰਿਹਾ ਸੀਗਾ ਕਿ ਪਤੀ ਦੀ ਮੌਤ 'ਤੇ ਉਹਦੀ ਜਿਹੜੀ ਵਿਧਵਾ ਹੁੰਦੀ ਸੀ, ਉਹਨੂੰ ਜਿਉਂਦੇ ਹੀ ਪਤੀ ਦੇ ਨਾਲ ਚਿਖਾ ਦੇ ਵਿੱਚ ਸਾੜ ਦਿੱਤਾ ਜਾਂਦਾ ਸੀਗਾ। ਗੁਰੂ ਜੀ ਨੇ ਇਸ ਜਿਹੜਾ ਸੀਗਾ ਪ੍ਰਥਾ ਦਾ ਖੰਡਨ ਕੀਤਾ ਸੀਗਾ ਅਤੇ ਉਹਨੇ ਆਪਣੇ ਸ਼ਬਦਾਂ ਦੇ ਵਿੱਚ ਕਿਹਾ ਸੀਗਾ ਕਿ ਸਤੀ ਉਹ ਨਹੀਂ ਹੁੰਦੀ ਜਿਹੜੀ ਆਪਣੇ ਪਤੀ ਦੀ ਚਿਥਾ ਚਿਖਾ ਦੇ ਵਿੱਚ ਜਿਹੜਾ ਆ ਸੜ ਜਾਂਦੀ। ਉਹਨਾਂ ਨੇ ਕਿਹਾ ਕਿ ਅਸ ਅਸਲ ਸਤੀ ਉਹ ਆ ਜਿਹੜੀ ਆਪਣੇ ਪਤੀ ਦੇ ਵਿਯੋਗ ਦੇ ਵਿੱਚ ਜਿਹੜਾ ਆ ਆਪਣੀ ਜਾਨ ਦੇਵੇ, ਠੀਕ ਹੈ। ਸੋ ਉਹਨਾਂ ਨੇ ਜਿਹੜਾ ਸੀ ਸਤੀ ਪ੍ਰਥਾ ਦਾ ਵੀ ਆਪਣੇ ਸ਼ਬਦਾਂ ਦੇ ਵਿੱਚ ਖੰਡਨ ਕੀਤਾ ਸੀਗਾ। ਪਰਦਾ ਪ੍ਰਥਾ ਦੀ ਮਨਾਹੀ, ਠੀਕ ਹੈ, ਡਿਸਅਪਰੂਵਲ ਆਫ ਪਰਦਾ। ਮੱਧਕਾਲ ਦੇ ਵਿੱਚ ਕੀ ਸੀਗਾ ਕਿ ਉਸ ਟਾਈਮ ਤੋਂ ਹੀ ਜਿਹੜਾ ਸੀ ਪਰਦਾ ਪ੍ਰਥਾ ਚੱਲੀ ਆ ਰਹੀ ਸੀ। ਇਸਤਰੀਆਂ ਨੂੰ ਜਿਹੜਾ ਸੀ ਮਰਦਾਂ ਦੇ ਸਾਹਮਣੇ ਜਾਂ ਘਰ ਦੇ ਵੱਡਿਆਂ ਦੇ ਸਾਹਮਣੇ ਪਰਦਾ ਕਰਨਾ ਪੈਂਦਾ ਸੀਗਾ, ਉਹ ਬਿਨਾਂ ਪਰਦਾ ਕੀਤੇ ਜਿਹੜਾ ਸੀ ਘੁੰਮ ਨਹੀਂ ਸਕਦੀਆਂ ਸੀਗੀਆਂ, ਠੀਕ ਹੈ। ਅਤੇ ਹਰ ਟਾਈਮ ਜਿਹੜਾ ਸੀ ਪੁਰਸ਼ਾਂ ਦੇ ਸਾਹਮਣੇ ਅਗਰ ਉਹਨਾਂ ਨੂੰ ਆਉਣਾ ਪੈਂਦਾ ਸੀ ਤਾਂ ਬੁਰਕਾ ਪਾ ਕੇ ਆਉਂਦੀਆਂ ਸੀ ਜਾਂ ਪਰਦਾ ਕਰਦੀਆਂ ਸੀਗੀਆਂ। ਅਤੇ ਇਸ ਤਰ੍ਹਾਂ ਜਿਹੜਾ ਸੀ ਗੁਰੂ ਅਮਰਦਾਸ ਜੀ ਨੇ ਜਿਹੜਾ ਸੀਗਾ ਪਰਦਾ ਪ੍ਰਥਾ ਦੀ ਜਿਹੜੀ ਮਨਾਹੀ ਕੀਤੀ ਆ, ਠੀਕ ਹੈ। ਔਰ ਉਹਨਾਂ ਨੇ ਜਿਹੜਾ ਸੀਗਾ ਲੰਗਰ ਪ੍ਰਥਾ ਜਿਹੜੀ ਸੀਗੀ ਜਾਂ ਉਹਨਾਂ ਦੀ ਸੰਗਤ ਦੇ ਵਿੱਚ ਬੈਠਣ ਦੇ ਬੈਠਦੀਆਂ ਸੀ ਜਿਹੜੀਆਂ ਇਸਤਰੀਆਂ, ਉਹਨਾਂ ਨੂੰ ਪਰਦਾ ਕਰਨ ਤੋਂ ਮਨਾ ਕੀਤਾ ਸੀਗਾ ਅਤੇ ਉਸ ਟਾਈਮ ਜਿਹੜਾ ਸੀਗਾ ਕਾਫੀ ਹੱਦ ਤੱਕ ਪਰਦਾ ਜਿਹੜਾ ਆ ਘੱਟ ਗਿਆ ਸੀਗਾ, ਕਿਉਂਕਿ ਗੁਰੂ ਜੀ ਦੇ ਦੁਆਰਾ ਸਿੱਖਾਂ ਨੂੰ ਸਮਝਾਉਣ ਦੇ ਉੱਤੇ ਅਤੇ ਨਾਲ ਦੇ ਨਾਲ ਪ੍ਰੈਕਟੀਕਲੀ ਆਪਣੇ ਲੰਗਰ ਅਤੇ ਸੰਗਤ ਦੇ ਵਿੱਚ ਇਸਤਰੀਆਂ ਨੂੰ ਬਿਨਾਂ ਪਰਦੇ ਦੇ ਬਿਠਾਉਣ ਦੇ ਉੱਤੇ ਇਹ ਪ੍ਰਥਾ ਜਿਹੜੀ ਸੀਗੀ ਕਾਫੀ ਜ਼ਿਆਦਾ ਘੱਟ ਗਈ ਸੀ। ਨੋ ਟੂ ਡਰੱਗ, ਠੀਕ ਹੈ, ਨਸ਼ਿਆਂ ਦੀ ਜਿਹੜੀ ਆ ਨਿਖੇਧੀ ਕੀਤੀ ਆ, ਕਿਉਂਕਿ ਪਹਿਲਾਂ ਤੋਂ ਹੀ ਜਿਹੜਾ ਸਮਾਜ ਦੇ ਵਿੱਚ ਜਿਹੜਾ ਸੀਗਾ ਨਸ਼ੀਲੀਆਂ ਵਸਤੂਆਂ ਦਾ ਸੇਵਨ ਜਿਹੜਾ ਸੀਗਾ ਉਹ ਲੋਕਾਂ ਦੇ ਦੁਆਰਾ ਕੀਤਾ ਜਾਂਦਾ ਸੀਗਾ ਅਤੇ ਗੁਰੂ ਸਾਹਿਬ ਨੇ ਜਿਹੜਾ ਸੀ ਆਪਣੇ ਸ਼ਬਦਾਂ ਦੇ ਵਿੱਚ ਨਸ਼ਿਆਂ ਦੀ ਵਰਤੋਂ ਦਾ ਜਿਹੜਾ ਖੰਡਨ ਕੀਤਾ ਆ ਅਤੇ ਉਹਨਾਂ ਨੇ ਸਿੱਖਾਂ ਨੂੰ ਹੁਕਮ ਦਿੱਤਾ ਸੀਗਾ ਕਿ ਉਹ ਨਸ਼ਿਆਂ ਦੇ ਤੋਂ ਦੂਰ ਰਹਿਣ। ਐਸਟੈਬਲਿਸ਼ਮੈਂਟ ਆਫ ਨਿਊ ਸ਼ਰਾਈਨ, ਠੀਕ ਹੈ, ਜਿਹੜਾ ਸੀਗਾ ਨਵੇਂ ਤੀਰਥ ਸਥਾਨ ਦੀ ਜਿਹੜੀ ਆ ਸਥਾਪਨਾ। ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਦੇ ਵਿੱਚ ਇੱਕ ਬਾਉਲੀ ਸਾਹਿਬ ਦਾ ਨਿਰਮਾਣ ਕਰਵਾਇਆ ਸੀ। ਅਸੀਂ ਪਹਿਲਾਂ ਵੀ ਕਰ ਹਟੇ ਹਾਂ, ਹੈ ਨਾ। ਗੋਇੰਦਵਾਲ ਸ਼ਹਿਰ ਜਿਹੜਾ ਵਸਾਇਆ ਗੁਰੂ ਅੰਗਦ ਦੇਵ ਜੀ ਨੇ, ਤਾਂ ਉੱਥੇ ਬਾਉਲੀ ਜਿਹੜੀ ਹੈ ਗੁਰੂ ਅਮਰਦਾਸ ਜੀ ਨੇ ਬਣਾਈ ਸੀ, ਜਿਹਦੇ ਵਿੱਚ ਚੁਰਾਸੀ ਪੌੜੀਆਂ ਬਣਾਈਆਂ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਹਰ ਪੌੜੀ ਦੇ ਉੱਪਰ ਜਿਹੜਾ ਸੀਗਾ ਪੂਰੇ ਸੱਚੇ ਮਨ ਦੇ ਨਾਲ ਜਪਜੀ ਸਾਹਿਬ ਦਾ ਜਿਹੜਾ ਪਾਠ ਕਰੂਗਾ, ਉਹਦੇ ਚੁਰਾਸੀ ਲੱਖ ਜੂਨਾਂ ਜਿਹੜੀਆਂ ਕੱਟੀਆਂ ਜਾਣਗੀਆਂ। ਅਤੇ ਇਸ ਤਰ੍ਹਾਂ ਉਹਨਾਂ ਨੇ ਸਿੱਖਾਂ ਨੂੰ ਜਿਹੜਾ ਸੀਗਾ ਇੱਕ ਤੀਰਥ ਸਥਾਨ ਜਿਹੜਾ ਸੀਗਾ ਦੇ ਦਿੱਤਾ ਸੀਗਾ ਅਤੇ ਇਸ ਦੇ ਨਾਲ ਜਿਹੜਾ ਸੀਗਾ ਸਿੱਖ ਧਰਮ ਦਾ ਜਿਹੜਾ ਸੀਗਾ ਉਹ ਬਹੁਤ ਜ਼ਿਆਦਾ ਵਿਕਾਸ ਵੀ ਹੋਇਆ ਸੀਗਾ। ਤਿਉਹਾਰ ਮਨਾਉਣ ਦਾ ਨਵਾਂ ਢੰਗ, ਠੀਕ ਹੈ, New methods of celebrating festivals. Guru Amardas ji ਨੇ ਸਿੱਖਾਂ ਨੂੰ ਜਿਹੜਾ ਸੀਗਾ ਤਿਉਹਾਰ ਜਿਹੜੇ ਸੀਗੇ ਵਿਸਾਖੀ, ਮਾਘੀ ਜਾਂ ਦੀਵਾਲੀ, ਜਿਹੜੇ ਤਿਉਹਾਰ ਸੀਗੇ ਨਵੇਂ ਢੰਗ ਨਾਲ ਮਨਾਉਣ ਦੇ ਲਈ ਕਿਹਾ ਸੀ। ਨਵੇਂ ਢੰਗ ਦਾ ਸੀਗਾ ਕਿ ਉਹਨਾਂ ਨੇ ਉਸ ਟਾਈਮ ਕਿਹਾ ਸੀਗਾ ਕਿ ਉਹ ਗੁਰੂ ਘਰਾਂ ਦੇ ਵਿੱਚ ਉਸ ਦਿਨ ਆ ਕੇ ਜਿਹੜਾ ਆ ਮਨਾਉਣ, ਠੀਕ ਹੈ। ਅਤੇ ਉਦੋਂ ਫਿਰ ਸਿੱਖ ਜਿਹੜੇ ਸੀ ਗੋਇੰਦਵਾਲ ਦੇ ਵਿੱਚ ਜਾ ਕੇ ਉਹਨਾਂ ਨੇ ਮਨਾਉਣੇ ਸਟਾਰਟ ਕਰਦੇ ਸੀ। ਫਿਰ ਉਸ ਤੋਂ ਬਾਅਦ ਤਾਂ ਰੀਤ ਹੀ ਚੱਲੀ ਆ ਗਈ ਕਿ ਵਿਸਾਖੀ, ਮਾਘੀ ਜਾਂ ਦੀਵਾਲੀ ਦੇ ਉੱਤੇ ਜਿਹੜੇ ਆ ਲੋਕ ਗੁਰੂ ਘਰਾਂ ਦੇ ਵਿੱਚ ਜਾਣਾ ਸਟਾਰਟ ਹੋ ਗਏ ਸੀਗੇ, ਠੀਕ ਹੈ। ਮ੍ਰਿਤਿਊ, ਵਿਆਹ ਅਤੇ ਜਨਮ ਸੰਬੰਧੀ ਰੀਤਾਂ ਦੇ ਵਿੱਚ ਸੁਧਾਰ, Improvement in rites of death, marriage and birth, ਠੀਕ ਹੈ। ਗੁਰੂ ਅਮਰਦਾਸ ਜੀ ਨੇ ਜਿਹੜਾ ਸੀਗਾ ਇਹ ਜਿਹੜੇ ਰਿਵਾਜ ਸੀਗੇ ਜਨਮ ਸਮੇਂ ਜਾਂ ਮੌਤ ਦੇ ਸਮੇਂ ਜਾਂ ਜਿਹੜਾ ਵਿਆਹ ਦੇ ਸਮੇਂ, ਇਹਨਾਂ ਦੇ ਵਿੱਚ ਵੀ ਸੁਧਾਰ ਕੀਤਾ ਆ। ਉਹਨਾਂ ਨੇ ਕਿਹਾ ਕਿ ਇਹਨਾਂ ਅਵਸਰਾਂ ਦੇ ਉੱਤੇ ਪੰਡਤਾਂ ਨੂੰ ਬੁਲਾਉਣ ਦੀ ਜ਼ਰੂਰਤ ਨਹੀਂ ਆ, ਠੀਕ ਹੈ। ਉਹਨਾਂ ਨੇ ਕਿਹਾ ਕਿ ਆਨੰਦ ਆਨੰਦ ਸਾਹਿਬ ਦਾ ਪਾਠ ਜਿਹੜਾ ਆ ਕਰਨ ਦੇ ਲਈ ਕਿਹਾ ਸੀ ਕਿ ਜਨਮ, ਵਿਆਹ ਜਾਂ ਹੋਰ ਕੁਛ ਦੇ ਮੌਕੇ ਦੇ ਉੱਤੇ ਆਨੰਦ ਸਾਹਿਬ ਦਾ ਜਿਹੜਾ ਪਾਠ ਆ ਉਹ ਕਰਕੇ ਜਿਹੜਾ ਆ ਇਹਨਾਂ ਨੂੰ ਜਿਹੜਾ ਆ ਮਨਾਇਆ ਜਾਵੇ, ਠੀਕ ਹੈ। ਅਤੇ ਗੁਰੂ ਅਮਰਦਾਸ ਜੀ ਦੇ ਟਾਈਮ ਦੇ ਉੱਤੇ ਹੀ ਜਿਹੜਾ ਸੀ ਗੁਰੂ ਰਾਮਦਾਸ ਜੀ ਨੇ ਲਾਵਾਂ ਦੀ ਰਚਨਾ ਕੀਤੀ ਸੀਗੀ। ਚਾਰ ਲਾਵਾਂ ਜਿਹੜੀਆਂ ਕਿ ਮੈਰਿਜ ਦੇ ਟਾਈਮ ਚਾਰ ਲਾਵਾਂ ਸਿੱਖਾਂ ਦੇ ਵਿੱਚ ਕੀਤੀਆਂ ਜਾਂਦੀਆਂ, ਇਹਨਾਂ ਦੀ ਰਚਨਾ ਗੁਰੂ ਰਾਮਦਾਸ ਜੀ ਨੇ ਕੀਤੀ ਸੀਗੀ ਔਰ ਇਹ ਗੁਰੂ ਅਮਰਦਾਸ ਜੀ ਦੇ ਟਾਈਮ ਦੇ ਉੱਤੇ ਹੀ ਕਰ ਦਿੱਤੀ ਸੀ। ਫਿਰ ਉਸ ਟਾਈਮ ਹੀ ਜਿਹੜਾ ਸੀਗਾ ਵਿਆਹ ਜਿਹੜਾ ਸੀਗਾ ਉਹ ਲਾਵਾਂ ਦੇ ਨਾਲ ਜਿਹੜਾ ਸੀਗਾ ਸੰਪੂਰਨ ਹੋਣਾ ਸਟਾਰਟ ਹੋ ਗਿਆ ਸੀਗਾ, ਠੀਕ ਹੈ। ਇਹ ਵੀ ਇੱਕ ਸ਼ਾਰਟ ਕੁਐਸਚਨ ਜਿਹੜਾ ਆ ਜਾਂਦਾ ਕਈ ਵਾਰੀ ਕਿ ਲਾਵਾਂ ਦੀ ਪ੍ਰਥਾ ਕਿਹਨਾਂ ਨੇ ਸ਼ੁਰੂ ਕੀਤੀ ਸੀ, ਤਾਂ ਲਾਵਾਂ ਦੀ ਪ੍ਰਥਾ ਜਿਹੜੇ ਗੁਰੂ ਰਾਮਦਾਸ ਜੀ ਨੇ ਸ਼ੁਰੂ ਕੀਤੀ ਸੀ, ਉਹਨਾਂ ਨੇ ਹੀ ਲਾਵਾਂ ਦੀ ਰਚਨਾ ਕੀਤੀ ਸੀ।
ਉਸ ਤੋਂ ਬਾਅਦ ਸਮਰਾਟ ਅਕਬਰ ਦਾ ਗੋਇੰਦਵਾਲ ਆਉਣਾ, ਠੀਕ ਹੈ। ਅਕਬਰ ਆਇਆ ਸੀਗਾ, ਉਹਨੇ ਗੋਇੰਦਵਾਲ ਵਿਜ਼ਿਟ ਕੀਤਾ ਸੀਗਾ, ਮਿਲਣ ਆਇਆ ਸੀਗਾ ਗੁਰੂ ਅਮਰਦਾਸ ਜੀ ਨੂੰ। ਅਤੇ ਗੁਰੂ ਅਮਰਦਾਸ ਜੀ ਨੇ ਕਿਉਂਕਿ ਕਿਹਾ ਸੀ ਵੀ ਜੋ ਵੀ ਉਹਨਾਂ ਨੂੰ ਮਿਲਣ ਆਉਂਦਾ, ਪਹਿਲਾਂ ਲੰਗਰ ਛਕੂਗਾ, ਫਿਰ ਹੀ ਜਿਹੜਾ ਆ ਗੁਰੂ ਜੀ ਨੂੰ ਮਿਲ ਸਕਦਾ ਆ। ਅਤੇ ਇਸੇ ਤਰ੍ਹਾਂ ਜਦੋਂ ਮੁਗਲ ਬਾਦਸ਼ਾਹ ਅਕਬਰ ਆਉਂਦਾ ਅਤੇ ਉਹਨੂੰ ਵੀ ਪਹਿਲਾਂ ਪੰਕਤੀ ਦੇ ਵਿੱਚ ਬੈਠ ਕੇ ਭੋਜਨ ਛਕਣਾ ਪਿਆ ਸੀ। ਉਸ ਤੋਂ ਬਾਅਦ ਉਹਦੀ ਮੁਲਾਕਾਤ ਜਿਹੜੀ ਗੁਰੂ ਸਾਹਿਬ ਦੇ ਨਾਲ ਹੋਈ ਸੀ। ਉਹ ਅਕਬਰ ਜਿਹੜਾ ਸੀਗਾ, ਗੁਰੂ ਸਾਹਿਬ ਦੀ ਸ਼ਖਸੀਅਤ ਤੋਂ ਕਾਫੀ ਜ਼ਿਆਦਾ ਪ੍ਰਭਾਵਿਤ ਹੋਇਆ ਅਤੇ ਉਹਨੇ ਜਿਹੜਾ ਲੰਗਰ ਨੂੰ ਦੇਖ ਕੇ ਉਹ ਇੰਨਾ ਜ਼ਿਆਦਾ ਮਤਲਬ ਖੁਸ਼ ਹੋਇਆ ਸੀਗਾ ਕਿ ਉਹਨੇ ਪ੍ਰਸ਼ੰਸਾ ਕੀਤੀ ਸੀ ਔਰ ਉਹਨੇ ਕਿਹਾ ਸੀਗਾ ਕਿ ਮੈਂ ਕੁਛ ਪਿੰਡਾਂ ਦੀ ਜਾਗੀਰ ਜਿਹੜੀ ਆ ਉਹ ਲੰਗਰ ਦੇ ਵਾਸਤੇ ਦੇਣਾ ਚਾਹੁੰਦਾ ਆ, ਪਰ ਗੁਰੂ ਜੀ ਨੇ ਮਨਾ ਕਰ ਦਿੱਤਾ ਸੀਗਾ, ਠੀਕ ਹੈ। ਅਤੇ ਇਸ ਜਿਹੜੀ ਸੀ ਉਹਦੀ ਸੇਵਾ ਇਹ ਸਵੀਕਾਰ ਨਹੀਂ ਕੀਤੀ ਸੀਗੀ। ਉਹਨਾਂ ਨੇ ਕਿਹਾ ਸੀਗਾ ਕਿ ਇਹ ਲੋਕਾਂ ਦੀ ਸੰਸਥਾ ਆ ਅਤੇ ਲੋਕਾਂ ਦੇ ਹੀ ਇਸ ਖਰਚ ਦੇ ਉੱਤੇ, ਭੇਟਾਂ ਦੇ ਨਾਲ ਹੀ ਇਹਨੂੰ ਚਲਾਇਆ ਜਾਵੇਗਾ। ਅਤੇ ਪਰ ਫਿਰ ਵੀ ਮੁਗਲ ਸਮਰਾਟ ਜਿਹੜਾ ਸੀਗਾ, ਉਹ ਕੁਛ ਨਾ ਕੁਛ ਜਿਹੜਾ ਦੇਣਾ ਚਾਹੁੰਦਾ ਸੀਗਾ ਅਤੇ ਉਹਨੇ ਬੀਬੀ ਭਾਨੀ ਜੀ, ਗੁਰੂ ਅਮਰਦਾਸ ਜੀ ਦੀ ਬੇਟੀ ਸੀ ਬੀਬੀ ਭਾਨੀ ਜੀ, ਉਹਨਾਂ ਦੇ ਨਾਂ ਕੁਛ ਪਿੰਡ ਜਿਹੜੇ ਆ ਲਾ ਦਿੱਤੇ ਸੀਗੇ। ਅਤੇ ਕਿਹਾ ਜਾਂਦਾ ਹੈ ਕਿ ਬਾਅਦ ਵਿੱਚ ਉੱਥੇ ਅੰਮ੍ਰਿਤਸਰ ਸ਼ਹਿਰ ਜਿਹੜਾ ਆ ਉਸ ਜਗ੍ਹਾ ਦੇ ਵਿੱਚ ਜਿਹੜਾ ਸੀਗਾ ਵਸਾਇਆ ਗਿਆ ਸੀਗਾ। ਉਸ ਤੋਂ ਬਾਅਦ ਅਪਾਇੰਟਮੈਂਟ ਆਫ ਸਕਸੈਸਰ, ਠੀਕ ਹੈ। ਗੁਰੂ ਅਮਰਦਾਸ ਜੀ ਜਿਹੜੇ ਸੀਗੇ, ਜਦੋਂ ਪਚਾਨਵੇਂ ਸਾਲ ਦੇ ਹੋ ਗਏ ਸੀਗੇ ਤਾਂ ਉਹਨਾਂ ਨੇ ਆਪਣੀ ਜਿਹੜਾ ਸੀ ਦੇਹਾਂਤ ਤੋਂ ਪਹਿਲਾਂ ਹੀ ਆਪਣੇ ਉੱਤਰਾਧਿਕਾਰੀ ਜਿਹੜਾ ਸੀਗਾ ਨਿਯੁਕਤ ਕਰਨ ਦਾ ਨਿਸ਼ਚੈ ਕੀਤਾ ਸੀ। ਅਤੇ ਇਸ ਦੇ ਲਈ ਉਹਨਾਂ ਨੇ ਆਪਣੇ ਜਿਹੜੇ ਉਹਨਾਂ ਦੇ ਜਵਾਈ ਸੀਗੇ ਭਾਈ ਜੇਠਾ ਜੀ, ਜਿਨ੍ਹਾਂ ਨੂੰ ਕਿ ਗੁਰੂ ਰਾਮਦਾਸ ਕਿਹਾ ਜਾਂਦਾ ਆ, ਨੂੰ ਗੱਦੀ ਦੇ ਯੋਗ ਸਮਝਿਆ ਸੀ। ਇਸ ਦੇ ਲਈ ਉਹਨਾਂ ਨੇ ਆਪਣੇ ਦੋਨੇ ਹੀ ਪੁੱਤਰ ਮੋਹਨ ਅਤੇ ਮੋਹਰੀ ਨੂੰ ਛੱਡ ਕੇ ਜਿਹੜੀ ਗੱਦੀ ਆ ਆਪਣੇ ਜਵਾਈ ਭਾਈ ਜੇਠਾ ਜੀ ਨੂੰ ਜਿਹੜੀ ਸੀਗੀ ਦੇ ਦਿੱਤੀ ਸੀਗੀ। ਨਾਲ ਦੇ ਨਾਲ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਜਿਹੜਾ ਸੀਗਾ ਗੁਰੂ ਅਮਰਦਾਸ ਜੀ ਦੀ ਸੇਵਾ ਕਰਦੇ ਹੀ ਬੀਬੀ ਭਾਨੀ ਜੀ ਨੇ ਉਹਨਾਂ ਦੇ ਕੋਲੋਂ ਜਿਹੜਾ ਸੀਗਾ ਵਰ ਲਿਆ ਸੀਗਾ ਕਿ ਗੱਦੀ ਜਿਹੜੀ ਆ ਉਹ ਹੁਣ ਜਿਹੜਾ ਆ ਆਪਣੇ ਜਿਹੜਾ ਆ ਵੰਸ਼ ਦੇ ਵਿੱਚ ਹੀ ਜਿਹੜੀ ਆ ਰਵੇ, ਠੀਕ ਹੈ। ਅਤੇ ਇਸ ਤੋਂ ਬਾਅਦ ਜਿਹੜਾ ਸੀਗਾ ਗੁਰੂ ਅਮਰਦਾਸ ਜੀ ਨੇ ਫਿਰ ਜਦੋਂ ਆਪਣੇ ਜਵਾਈ ਨੂੰ ਗੱਦੀ ਦਿੱਤੀ, ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਨੂੰ ਵੰਸ਼ ਦੇ ਵਿੱਚ ਹੀ ਰੱਖਣ ਦੇ ਲਈ ਜਿਹੜਾ ਸੀਗਾ ਕਿਹਾ ਸੀਗਾ, ਠੀਕ ਹੈ। ਸੋ ਇਸ ਤਰ੍ਹਾਂ ਜਿਹੜਾ ਸੀਗਾ ਗੁਰੂ ਅਮਰਦਾਸ ਜੀ ਨੇ ਜਿਹੜੇ ਸੀਗੇ ਇਹ ਸਾਰੇ ਹੀ ਜਿਹੜੇ ਜਿੰਨੇ ਵੀ ਕਾਰਜ ਆ ਇਹਨਾਂ ਨੂੰ ਕਰਕੇ ਜਿਹੜਾ ਸੀ ਆਪਣਾ ਯੋਗਦਾਨ ਦਿੱਤਾ ਸੀ। ਇਹਨਾਂ ਸਿੱਖ ਧਰਮ ਜਿਹੜਾ ਸੀਗਾ ਕਾਫੀ ਜ਼ਿਆਦਾ ਉਹਦਾ ਵਿਕਾਸ ਹੁੰਦਾ ਆ, ਠੀਕ ਹੈ। ਅਤੇ ਗੁਰੂ ਅਮਰਦਾਸ ਜੀ ਨੇ ਆਪਣੇ ਦੇਹਾਂਤ ਤੋਂ ਪਹਿਲਾਂ ਹੀ ਗੁਰੂ ਰਾਮਦਾਸ ਜੀ ਨੂੰ ਜਿਹੜਾ ਸੀਗਾ ਗੱਦੀ ਦੇ ਦਿੱਤੀ ਸੀਗੀ। ਅਤੇ ਇਸ ਤੋਂ ਬਾਅਦ ਜਿਹੜੇ ਚੌਥੇ ਗੁਰੂ ਜਿਹੜੇ ਗੱਦੀ ਦੇ ਉੱਤੇ ਬੈਠ ਜਾਂਦੇ ਆ। ਅਤੇ ਹੁਣ ਅੱਗੇ ਅਸੀਂ ਕਰਾਂਗੇ ਗੁਰੂ ਰਾਮਦਾਸ ਜੀ ਦਾ ਕੀ ਕੰਟਰੀਬਿਊਸ਼ਨ ਰਹਿੰਦਾ ਹੈ ਸਿੱਖੀਜ਼ਮ ਦੀ ਡਿਵੈਲਪਮੈਂਟ ਦੇ ਵਿੱਚ, ਠੀਕ ਹੈ। ਹੁਣ ਅਸੀਂ ਅੱਗੇ ਜਾ ਕੇ ਜਿਹੜਾ ਹੈ ਸਿੱਖ ਧਰਮ ਦੇ ਵਿਕਾਸ ਵਿੱਚ ਗੁਰੂ ਰਾਮਦਾਸ ਜੀ ਦਾ ਯੋਗਦਾਨ ਕਰਾਂਗੇ। ਸੋ ਇਹ ਸੀਗਾ ਤੁਹਾਡਾ ਜਿਹੜਾ ਸੀਗਾ ਥਰਡ ਕੁਐਸਚਨ ਮੈਂ ਕੰਪਲੀਟ ਕਰਵਾ ਦਿੱਤਾ ਹੈ। ਅਗਰ ਵੀਡੀਓ ਜਿਹੜੀ ਆ ਵਧੀਆ ਲੱਗੀ ਤਾਂ ਇਹਨੂੰ ਲਾਈਕ ਸ਼ੇਅਰ ਕਰ ਦਿਓ। Thank you so much.